ਸਾਡੇ ਪੰਜਾਬ ਜਿਹੜਾ ਨਜ਼ਰ ਲੱਗੀ ਆ ਪੰਜਾਬ ਨੂੰ, ਉਹ ਵੀ ਤਕਲੀਫਾਂ ਦੂਰ ਹੋਣ।
ਬਿੱਟੂ ਜੀ, ਜੋ ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਜਾਂ ਸਿੰਘ ਸਾਹਿਬ ਜੀ ਨੂੰ ਪਿਛਲੇ ਦਿਨਾਂ ਦੇ ਵਿੱਚ ਇਹ ਸੇਵਾ ਮੁਕਤ ਕਰ ਦਿੱਤਾ ਗਿਆ, ਤਾਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਇੱਕੋ ਦਮ ਸੇਵਾ ਮੁਕਤ ਕਰ ਦਿੱਤਾ ਜਾਣਾ ਜਾਂ ਫਿਰ 2 ਤਰੀਕ ਨੂੰ ਜਿਹੜੀ ਸਜ਼ਾ ਸੁਣਾਈ ਗਈ ਸੀ ਸੁਖਬੀਰ ਬਾਦਲ ਉਹਨਾਂ ਨੂੰ, ਤਾਂ ਤਿੰਨੇ ਸਿੰਘ ਸਾਹਿਬਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਉਹਨਾਂ ਨੂੰ।
ਮੈਂ ਸਿਰਫ ਇੱਕ ਗੱਲ ਕਹੂੰਗਾ, ਕਿਉਂਕਿ ਚਾਹੇ ਕਿਸੇ ਨੂੰ ਕਿਸੇ ਪਾਰਟੀ ਨਾਲ ਕੋਈ ਸੰਬੰਧਿਤ ਹੋਵੇ, ਕਿਸੇ ਧਰਮ ਨਾਲ ਸੰਬੰਧਿਤ ਹੋਵੇ, ਜਿਹੜਾ ਵੀ ਕੋਈ ਪੰਜਾਬੀ ਆ ਉਹ ਇਸ ਵੇਲੇ ਹਰ ਆਪਣੀ ਆਪਣੀ ਜਗ੍ਹਾ ਚਿੰਤਿਤ ਆ। ਇਹਨੂੰ ਕਿਸੇ ਵੀ ਮੈਂ ਸਮਝਦਾ ਇਸ ਵੇਲੇ ਜਿਹੜੀਆਂ ਇਹ ਸਰਮੌਰ ਸਾਡੇ ਸਥਾਨ ਨੇ, ਇਹ ਸਾਰੇ ਗੁਰੂ ਨਾਨਕ ਨਾਮ ਲੇਵਾ ਲੋਕਾਂ ਦੇ ਲਈ ਇਹ ਬਹੁਤ ਪਵਿੱਤਰ ਸਥਾਨ ਨੇ ਤੇ ਪ੍ਰਮਾਤਮਾ ਆ ਖੜੇ ਆ ਆਪਾਂ ਗੁਰੂ ਮਹਾਰਾਜ ਮੂਹਰੇ, ਇਹ ਸਾਰੀਆਂ ਚੀਜ਼ਾਂ ਜਲਦੀ ਤੋਂ ਜਲਦੀ ਠੀਕ ਹੋਣ। ਅੱਗੇ ਵੀ ਵਿਵਾਦ ਸਾਡੇ ਸੰਸਥਾਵਾਂ 'ਚ ਸਾਡੇ ਹੁੰਦੇ ਰਹੇ ਆ, ਪਰ ਇਸ ਵਾਰ ਜ਼ਿਆਦਾ ਥੋੜ੍ਹੇ ਜਿਹੇ ਲੰਬਾ ਪੈ ਗਿਆ ਟਾਈਮ। ਪਰ ਇਹੀ ਮੈਂ ਇੱਕ ਸਿੱਖ ਹੋਣ ਨਾਤੇ, ਇੱਕ ਪੰਜਾਬੀ ਹੋਣ ਨਾਤੇ ਇਹੀ ਆ ਵੀ ਇਹ ਸਾਰੇ ਜਿਹੜੇ ਵਿਵਾਦ ਨੇ, ਇਹ ਪਰਮਾਤਮਾ ਕਰੇ ਸਭ ਨੂੰ ਸਰਮਤ ਬਖਸ਼ੇ ਤੇ ਚੰਗੇ ਹੋ ਕੇ, ਨੇੜੇ ਹੋ ਕੇ ਜਿਹੜੇ ਲੋਕ ਨੇ ਗੱਲ ਨੂੰ ਨੇੜੇ ਲਾਉਣ, ਗੱਲ ਨੂੰ ਵਧਾਉਣ ਨਾ, ਕਿਉਂਕਿ ਬੜਾ ਨੁਕਸਾਨ ਆਪਣਾ ਹੋ ਰਿਹਾ। ਬਹੁਤ ਕਨਵਰਜਨ ਆ ਜਿਹੜੀ ਬਹੁਤ ਧਰਮਾਂ ਦੇ ਵਿੱਚ ਪੰਜਾਬੀਆਂ ਦੀ ਹੁੰਦੀ ਜਾ ਰਹੀ ਹੈ। ਤੇ ਜੇ ਇਸੇ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ, ਆਪਣੇ ਧਰਮ ਨੂੰ ਨਾ ਸਾਂਭਿਆ, ਤਾਂ ਜਿਹੜੀ ਰੇਸ਼ੋ ਆ ਕਨਵਰਜਨ ਦੀ, ਉਹ ਕਿਤੇ ਹੋਰ ਅੱਗੇ ਨਾ ਵਧੇ। ਇਹ ਇੱਕ ਬਹੁਤ ਵੱਡੀ ਜਿਹੜੀ ਸਾਡੇ ਉੱਤੇ, ਬਾਕੀ ਚੀਜ਼ਾਂ ਤਾਂ ਹੈ ਹੀ ਹੈ, ਪਰ ਸਭ ਤੋਂ ਵੱਡੀ ਮੇਰੀ ਗੱਲ ਹੋ ਰਹੀ ਸੀ ਮਿਨੋਰਟੀ ਮਿਨਿਸਟਰ ਨਾਲ, ਤੇ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਇਸ ਵੇਲੇ ਸਿੱਖਾਂ ਲਈ, ਪੰਜਾਬੀਆਂ ਲਈ ਜਿਹੜੀ ਉਹ ਖਤਰੇ ਦੀ ਘੰਟੀ ਹੈ।
ਪਰ ਉਹ ਜੋ ਅਕਾਲੀ ਦਲ ਦਾ ਰੋਲ ਕੀ ਸਮਝਦੇ ਹੋ ਇਸ ਸਾਰੇ ਮਾਮਲੇ ਦੇ ਵਿੱਚ? ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸਜ਼ਾ ਸੁਣਾਈ ਜਾਣੀ, ਲੇਕਿਨ ਉਸ ਤੋਂ ਬਾਅਦ ਇੱਕੋ ਦਮ ਇੰਨੇ ਵੱਡੇ ਫੈਸਲੇ ਲੈ ਲਿੱਤੇ ਜਾਣੇ, ਕਿਉਂਕਿ ਪ੍ਰਧਾਨ ਜੋ ਨੇ ਉਹਨਾਂ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਸੀਗਾ, ਲੇਕਿਨ ਜਥੇਦਾਰਾਂ ਨੂੰ ਇਦਾਂ ਲਾਹ ਦੇਣਾ ਕਿੰਨੀ ਕੁ ਮਾੜੀ ਗੱਲ?
ਮੈਂ ਤਾਂ ਇੰਨਾ ਹੀ ਕਹੂੰਗਾ, ਕਿਉਂਕਿ ਧਰਮ ਦੇ ਵਿੱਚ ਧਰਮ ਦੇ ਸਥਾਨ ਬਹੁਤ ਉੱਚੇ ਆ। ਮੈਂ ਤਾਂ ਸਿਰਫ ਗੁਰੂ ਤੋਂ ਉੱਤੇ ਕੋਈ ਨਹੀਂ, ਸਾਰੇ ਹੀ ਇਕੱਠੇ ਹੋ ਕੇ ਇਹ ਗੁਰੂ ਮਹਾਰਾਜ ਦੇ ਅਸ਼ੀਰਵਾਦ ਨਾਲ ਇਕੱਠੇ ਹੋ ਜਾਣ, ਸਭ ਆਪਣੀਆਂ ਗੱਲਾਂ ਛੱਡ ਕੇ ਉਹ ਬਾਅਦ 'ਚ ਸਾਰਾ ਕੁਝ ਕੀਤਾ ਜਾਂਦਾ ਹੁੰਦਾ। ਸਾਰੇ ਇੱਕ ਵਾਰ ਸਿਰ ਜੋੜ ਕੇ ਇਕੱਠੇ ਬਹਿਣਾ ਤਾਂ ਚਾਹੀਦਾ। ਆਪਾਂ ਕਿਹੜਾ ਕੋਈ ਦੁਸ਼ਮਣ ਦੇਸ਼ ਆ ਵੀ ਇੱਕ ਦੂਜੇ ਨਾਲ ਇਸ ਤਰੀਕੇ ਨਾਲ ਗੱਲ ਹੋਈ ਆ। ਕੁਝ ਬੰਦਿਆਂ ਨੂੰ ਜਿਹੜੇ ਬਹੁਤ ਵੱਡੇ ਵਿਦਵਾਨ ਨੇ, ਉਹਨਾਂ ਨੂੰ ਨਾ ਸਿਰਫ ਸਲਾਹਾਂ ਦੇਣ ਲਈ, ਨਾ ਟੈਲੀਵਿਜ਼ਨਾਂ ਤੇ ਜਾਂ ਅਖਬਾਰਾਂ ਤੇ ਨਹੀਂ ਜਾਂ ਸੋਸ਼ਲ ਮੀਡੀਆ ਤੇ ਨਹੀਂ, ਉਹਨਾਂ ਨੂੰ ਇਕੱਠੇ ਕਰਨ ਦਾ। ਭੁੱਲ ਜੋ ਨਿੱਜੀ ਗੁੱਸੇ ਕੀ ਨੇ, ਕੀ ਕਿਸੇ ਦੇ ਨਾਲ ਤੁਹਾਡੀ ਨਫ਼ਰਤ ਆ, ਪਰ ਜਿਨ੍ਹਾਂ ਨੂੰ ਪੰਜਾਬ ਪੰਜਾਬੀ ਜਿਨ੍ਹਾਂ ਨੂੰ ਵਿਦਵਾਨ ਸਮਝਦੇ ਆ ਲੋਕ, ਵਾਕਈ ਸਾਡੇ ਸੰਤ ਮਹਾਂਪੁਰਸ਼ ਨੇ ਜਿਨ੍ਹਾਂ ਦਾ ਹੋਰ ਕਦ ਕਦ ਸਾਨੂੰ ਲੋੜ ਜਿਹੜੀ ਮੈਂ ਇਹ ਨਹੀਂ ਸਮਝਦਾ ਲੋਕ ਉਹਨਾਂ ਨੂੰ ਸਮਰਪਿਤ ਆ, ਤੇ ਫਿਰ ਉਹਨਾਂ ਦੀ ਸਮਾਜ 'ਚ ਲੋੜ ਅੱਜ ਆ, ਉਹਨਾਂ ਨੂੰ ਉੱਠਣਾ ਚਾਹੀਦਾ, ਉਹਨਾਂ ਨੂੰ ਉੱਠ ਕੇ ਇਹ ਗੱਲ ਨੂੰ ਨੇੜੇ ਲਾਉਣਾ ਚਾਹੀਦਾ, ਇਸ ਗੱਲ ਨੂੰ ਨਿਬੇੜਨਾ ਚਾਹੀਦਾ। ਸਾਡੇ ਕੋਈ ਕਮੀ ਨਹੀਂ ਗੀ ਸੰਤ ਮਹਾਂਪੁਰਸ਼ਾਂ ਦੀ, ਤੇ ਸੰਤ ਮਹਾਂਪੁਰਸ਼ ਇਸ ਗੱਲ ਦੇ ਵਿੱਚ ਜ਼ਰੂਰ ਪੈਣ। ਇਹ ਨਹੀਂ ਵੀ ਸੋਚਣ ਵੀ ਜੇ ਸਾਡੇ ਤੇ ਕੋਈ ਛਿੱਟਾ ਪੈ ਜਾਏਗਾ ਅਸੀਂ ਕੀ ਲੈਣਾ, ਪਰ ਉਹ ਸਥਿਤੀ ਨਹੀਂ ਗੀ। ਮੈਂ ਤੁਹਾਨੂੰ ਬਾਰ-ਬਾਰ ਜਿਹੜੀ ਮੇਰੀ ਕੋਈ ਬਾਦਲ ਸਾਹਿਬ ਨਾਲ ਜਾਂ ਦੂਜਾ ਗਰੁੱਪ ਜਾਂ ਤੀਜਾ ਗਰੁੱਪ, ਮੇਰੀ ਗੱਲ ਇਹ ਨਹੀਂ ਗੀ। ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਨਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ, ਉਹ ਚਿੰਤਾਜਨਕ ਗੱਲ ਆ। ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ।
ਪਰ ਅਕਾਲੀ ਦਲ ਦੇ ਪ੍ਰਧਾਨ ਨੂੰ ਬਚਾਉਣ ਦੇ ਲਈ ਤਖਤਾਂ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ, ਤਖਤਾਂ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਸਾਰੇ ਮੁੱਦੇ?
ਬਸ ਹੁਣ ਮੈਂ ਇਦੋਂ ਬਾਅਦ ਇਦੋਂ ਬਾਅਦ ਕੁਛ ਨਹੀਂ ਕਹਿ ਸਕਦਾ। ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹੀ ਆ ਵੀ ਜੇ ਮੈਂ ਵੀ ਕੋਈ ਫਿਰ ਗੱਲ ਕੀ ਹੋਈ, ਗੱਲ ਨੂੰ ਇਸ ਵੇਲੇ ਨੇੜੇ ਜੋੜਨ ਦੀ ਲੋੜ ਆ, ਕਿਸੇ ਦੇ ਉਲਟ ਕਿਸੇ ਦੇ ਹੱਕ 'ਚ ਬੋਲਣ ਦੀ, ਧੜੇਬੰਦੀ ਤੋਂ ਉਲਟ ਸਭ ਨੂੰ ਨੇੜੇ ਲਾਉਣ ਦੀ ਗੱਲ ਕੋਸ਼ਿਸ਼ ਕਰਨੀ ਚਾਹੀਦੀ ਆ। ਤੇ ਮੇਰੇ ਤੋਂ ਬਹੁਤ ਸਿਆਣੇ ਆ, ਮੈਂ ਕੋਈ ਇਹ ਗੱਲਾਂ ਦੇ ਵਿੱਚ ਕੋਈ ਬਹੁਤ ਸਿਆਣਾ ਨਹੀਂਗਾ, ਪਰ ਬਹੁਤ ਆਪਣੇ ਕਮੀ ਆ। ਪਰਿਵਾਰਾਂ ਦੇ ਵਿੱਚ ਵੱਡੇ ਹੀ ਨਿਬੇੜਦੇ ਹੁੰਦੇ ਆ ਜਦੋਂ ਕੋਈ ਫਰਕ ਪੈ ਜੇ ਆਪਸ ਵਿੱਚ ਪਰਿਵਾਰਾਂ 'ਚ। ਜੇ ਹੁਣ ਇਹ ਪਰਿਵਾਰ 'ਚ ਫਰਕ ਪਿਆ ਤੇ ਆਖਰ ਇਕੱਠੇ ਵੀ ਕਰਨਾ ਕਿ ਨਹੀਂ ਕਰਨਾ ਕਿਸੇ ਨੇ? ਕਿਰਪਾਨਾਂ ਕੱਢ ਲੀਆਂ ਹੁਣ ਬਥੇਰੀਆਂ ਕਿਰਪਾਨਾਂ ਨੂੰ ਹੁਣ ਅੰਦਰ ਪਾਓ।
ਪਰ
ਵਿਕਰਮ ਮਜੀਠੀਏ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਫੈਸਲੇ ਦੀ ਨਿੰਦਾ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਸ ਇਸ ਗੱਲ ਤੇ ਹੋਰ ਆ, ਤੁਸੀਂ ਹੋਰ ਭਗਵੰਤ ਮਾਨ ਸਰਕਾਰ ਬਾਰੇ ਹੋਰ ਬਾਰੇ ਗੱਲਾਂ ਕਰੋ। ਇਹ ਤਾਂ ਹੁਣ
ਇੱਕ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ, ਆ ਜਿਹੜਾ ਹਾਈਵੇ ਬਣ ਰਿਹਾ ਸੀਗਾ, ਤਾਂ ਉਸ ਦੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ?
ਦੇਖੋ ਜੀ, ਇਹ ਮੈਂ ਇੱਕ ਗੱਲ ਅੱਜ ਇੱਕ ਹੋਰ ਕਰਨ ਲੱਗਿਆ, ਇਹਨੂੰ ਗੱਲ ਨੂੰ ਛੱਡੋ, ਇਹ ਤਾਂ ਜੋ ਹੈ ਹੀ ਹੈ। ਆਉਣ ਵਾਲੇ ਦਿਨਾਂ 'ਚ ਮੈਂ ਇੱਕ ਤੁਹਾਡੇ ਰਾਹੀਂ ਸਾਰੇ ਜਥੇਬੰਦੀਆਂ ਨੂੰ, ਕਿਸਾਨ, ਸਾਰੇ ਪੋਲੀਟੀਕਲ ਪਾਰਟੀਆਂ ਨੂੰ, ਅਸੀਂ ਕੁਝ ਮਹੀਨਿਆਂ 'ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਉਹ ਚਾਹੇ ਮਾਲਵੇ 'ਚ ਹੋਏ, ਚਾਹੇ ਦੁਆਬੇ 'ਚ ਹੋਏ, ਚਾਹੇ ਮਾਝੇ 'ਚ ਹੋਏ, ਜਿਹੜੇ ਵੀ ਪਿਛਲੇ ਦਿਨਾਂ 'ਚ ਸਾਡੇ ਲਾਈਨਾਂ ਹੈ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਧਾਨੀ ਨੂੰ ਜੋੜਨ, ਸਾਡੇ ਚੰਡੀਗੜ੍ਹ ਨੂੰ ਜੋੜਨ ਲਈ, ਆਪਸ ਵਿੱਚ ਮਾਲਵਾ ਨੂੰ ਜੋੜਨ ਲਈ, ਇੱਧਰ ਤਲਵਾੜਾ ਜਿਹੜਾ ਹੈ ਉਹਨੂੰ ਚੰਡੀਗੜ੍ਹ ਨੂੰ ਜੋੜਨ ਲਈ, ਇਹ ਬੜਾ ਕੁਝ ਚੱਲ ਰਿਹਾ। ਇਸੇ ਤਰੀਕੇ ਨਾਲ ਫਿਰੋਜ਼ਪੁਰ ਪੱਟੀ ਏਰੀਆ ਸਾਰਾ, ਰਾਜਪੁਰਾ ਮੋਹਾਲੀ ਲਾਈਨ ਆ, ਮੇਰਾ ਇਸ ਗੱਲ 'ਚ ਸਾਰੇ ਜਦੋਂ ਇਹ ਕੰਮ ਸ਼ੁਰੂ ਹੋਣਗੇ ਸਾਥ ਦਿਓ। ਇਹਦੇ ਵਿੱਚ ਘੱਟੋ ਘੱਟ 5-7 ਹਜ਼ਾਰ ਕਰੋੜ ਰੁਪਈਆ ਉਹ ਸਾਡੇ ਪੰਜਾਬ 'ਚ ਆਊਗਾ। 5-7 ਹਜ਼ਾਰ ਕਰੋੜ ਦਾ ਉਰੇ ਕੰਮ ਚੱਲੂਗਾ ਜਦੋਂ ਇਹ ਲਾਈਨਾਂ ਬਣਨਗੀਆਂ, ਨਵੇਂ ਟ੍ਰੇਨਾਂ ਚੱਲਣਗੀਆਂ। ਤੇ ਇਹ ਲੋੜ ਆ, ਇਹਦੇ ਵਿੱਚ ਕੋਈ ਵੀ ਦੇਸ਼ ਦੇ ਨਾਲ ਕੋਈ ਬਾਹਰ ਕੱਢਣ ਲਈ, ਕੋਈ ਅੰਦਰ ਕੱਢਣ ਲਈ ਇਹ ਨਾ ਸੋਚੇ। ਜਦੋਂ ਇਹ ਪ੍ਰੋਜੈਕਟ ਆਉਣਗੇ, ਕਿਉਂਕਿ ਅੱਜ ਤੱਕ ਰੇਲ ਮੰਤਰੀ ਨਹੀਂ ਮਿਲਿਆ ਤੇ ਹੁਣ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ। ਮੈਂ ਪਹਿਲਾਂ ਹੀ ਆ ਤੁਸੀਂ ਗੱਲ ਕਹੀ, ਮੈਂ ਸਾਰੇ ਹੀ ਪੰਜਾਬੀਆਂ ਨੂੰ ਅੱਜ ਹੀ ਮੈਂ ਬੇਨਤੀ ਕਰਦਾ ਪਵਿੱਤਰ ਸਥਾਨ ਤੇ ਖੜਾ ਹੋ ਕੇ ਵੀ ਜਦੋਂ ਉਹ ਟਰੈਕ ਪ੍ਰੋਜੈਕਟ ਚੱਲਣਗੇ, ਬਿਲਕੁਲ ਸਹੀ ਪੈਸੇ ਮਿਲਣਗੇ, ਸਭ ਕੁਝ ਹੋਊਗਾ। ਪਰ ਇਹ ਚੀਜ਼ਾਂ ਜ਼ਰੂਰੀ ਨੇ। ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਨੂੰ ਰਾਮਾ ਮੰਡੀ ਤੋਂ ਜੋੜਨ ਦੀ ਟਰੈਕ ਦੀ ਗੱਲ ਆ, ਐਸੇ ਤਰੀਕੇ ਨਾਲ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਜੋੜਨ ਦੀ ਗੱਲ ਆ। ਇਹ ਟਰੈਕ ਬਣਨ ਲਈ ਮੈਂ ਅੱਜ ਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵੀ ਜਦੋਂ ਇਹ ਟਰੈਕ ਬਣਨ, ਵੱਧ ਤੋਂ ਵੱਧ ਜ਼ਮੀਨਾਂ ਦੇ ਭਾਅ ਲੈਣ, ਰੇਟ ਲੈਣ, ਕੋਈ ਕਮੀ ਨਹੀਂ। ਪਰ ਇਹ ਪ੍ਰੋਜੈਕਟਾਂ ਨੂੰ ਸਾਰੀਆਂ ਪਾਰਟੀਆਂ ਤੇ ਸਾਰੇ ਕਿਸਾਨ ਜਥੇਬੰਦੀਆਂ ਇਹਨੂੰ ਆਪਣਾ ਸਮਰਥਨ ਦੇਣ ਜਦੋਂ ਵੀ ਇਹ ਆ ਗਏ ਪ੍ਰੋਜੈਕਟ, ਕਿਉਂਕਿ ਹਜੇ ਹਰੇਕ ਡਰਦਾ ਏ ਵੀ ਯਾਰ ਜੇ ਕਿਤੇ ਬਣਾਉਣ ਲੱਗ ਗਏ। ਪਰ ਮੈਂ ਸਾਰਾ ਕੰਮ ਇਹ ਸ਼ੁਰੂ ਕੁਝ ਮਹੀਨਿਆਂ 'ਚ ਲੱਗੇ ਆ ਕਰਨ। ਸਾਡੇ ਨਰਿੰਦਰ ਮੋਦੀ ਜੀ ਤੇ ਅਸ਼ਵਨੀ ਵੈਸ਼ਨਵ ਜੀ ਜਿਹੜੇ ਉਹਨਾਂ ਦੇ ਇਹ ਤਕਰੀਬਨ ਜਿਹੜਾ ਹੈ ਉਹਨਾਂ ਦੀ ਯੈਸ ਹੋ ਚੁੱਕੀ ਆ, ਤੇ ਇਹ ਜਦੋਂ ਧਰਾਤਲ ਤੇ ਥੱਲੇ ਆ ਗਏ ਪ੍ਰੋਜੈਕਟ, ਫਿਰ ਸਾਡੇ ਪੰਜਾਬੀਆਂ ਦੇ ਹੱਥ ਆ ਉਹ ਪ੍ਰੋਜੈਕਟਾਂ ਨੂੰ ਅੱਗੇ ਵਧਾਉਣ।
ਨਸ਼ਿਆਂ ਨੂੰ ਲੈ ਕੇ ਵੱਡੀ ਕਾਰਵਾਈ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਜੀ,
ਇੱਕ ਪੰਜਾਬ ਸਰਕਾਰ ਨੇ ਨਸ਼ਾ
ਛੱਡੋ ਯਾਰ,
ਜਿਹੜੀ
ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ।
ਇਹੀ ਤੁਸੀਂ ਗੱਲ ਕਰ ਰਹੇ ਹੋ ਯਾਰ।
ਜੀ।
ਜਿਹੜਾ ਬੰਦਾ ਆਪ ਜਿਹੜਾ ਇਹ ਨਸ਼ੇ 'ਚ ਰਹਿੰਦਾ ਹੈ ਜਾਂ ਆਪ ਜਿਹੜਾ ਨਸ਼ਾ ਮੁਕਤ ਨਹੀਂਗਾ, ਉਹ ਕਿਹੜਾ ਨਸ਼ਾ ਮੁਕਤ ਕਰੂਗਾ? ਇਸ ਕਰਕੇ ਇਹ ਸਭ ਡਰਾਮੇ ਆ। ਇੱਕ ਗੱਲ ਮੇਰੀ, ਮੈਂ ਤੁਹਾਨੂੰ ਧਿਆਨ ਨਾਲ ਇਹ ਗੱਲ ਮੇਰੀ ਮੈਂ ਕਹਿਣਾ ਚਾਹੁੰਦਾ ਵੀ ਇਹ ਜਿੰਨੇ ਵੀ ਪ੍ਰੋਗਰਾਮ 3 ਸਾਲ ਪਹਿਲਾਂ ਇਹ ਕਿੱਥੇ ਸੁੱਤੇ ਪਏ ਸੀ? ਇਹ ਤਾਂ ਸਿਰਫ ਦਿੱਲੀ ਇਲੈਕਸ਼ਨ ਹਾਰਨ ਤੋਂ ਬਾਅਦ ਇਹ ਸਿਰਫ ਮੀਡੀਆ ਦੇ ਮੂਹਰੇ ਇੱਕ ਡਰਾਮਾ ਕੀਤਾ ਜਾ ਰਿਹਾ। ਮੇਰੀ ਗੱਲ ਸੁਣੋ, ਪੰਜਾਬ ਦੇ ਵਿੱਚ ਕਦੇ ਯਾਰ ਗਰਾਊਂਡਾਂ 'ਚ ਬੱਚੇ ਮਰਦੇ ਵੀ ਦੇਖੇ ਸੀ? ਇਹ ਸਥਿਤੀ ਤਾਂ ਕਦੇ ਜਦੋਂ ਅੱਤਵਾਦ ਸੀ ਉਦੋਂ ਨਹੀਂ ਸਥਿਤੀ ਸੀ। ਕਿਵੇਂ ਕੱਲ ਸੀਓ ਦੌਦ ਦੇ ਵਿੱਚ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਖੰਨਾ ਪੁਲਿਸ ਦੇ ਕਿਵੇਂ ਇੱਕ 8 ਸਾਲ ਬੱਚਾ ਕਿਡਨੈਪ ਕਰ ਲਿਆ ਗਿਆ, ਇਹ ਕਦੇ ਪੰਜਾਬ 'ਚ ਸੁਣਿਆ ਸੀ? ਫਿਰੌਤੀ ਲਈ ਕਿਡਨੈਪ, ਬਾਅਦ 'ਚ ਛੁਡਾ ਲਿਆ ਨਾ ਛੁਡਾ ਲਿਆ ਉਹ ਤਾਂ ਬਹੁਤ ਵੱਡੀ ਗੱਲ ਆ, ਪਰ ਇਸ ਪੰਜਾਬ 'ਚ ਹੋ ਕੀ ਰਿਹਾ? ਇੱਥੇ ਟੂਰਨਾਮੈਂਟ ਫੁੱਟਬਾਲ ਦਾ ਚੱਲ ਰਿਹਾ ਸੀ, ਉਹ ਬੱਚੇ ਦੇ ਗੋਲੀ ਗਰਾਊਂਡ ਦੇ ਵਿੱਚ, ਇਹ ਅੰਬਲ ਜਿਹੜਾ ਨੰਗਲ ਅੰਬੀਆਂ ਸੀ, ਉਹ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ, ਹੁਣ ਬੱਚਿਆਂ ਤੱਕ ਮਾਰਨ ਤੱਕ ਆ ਗਿਆ। ਬਿਲਕੁਲ ਕਾਨੂੰਨ ਦੀ ਸਥਿਤੀ ਹੱਥੋਂ ਨਿਕਲ ਚੁੱਕੀ ਹੈ। ਤੁਸੀਂ ਕੋਈ ਚੈਨਲ ਲਾ ਲਓ, ਤੁਹਾਡਾ ਕੋਈ ਮੈਂ ਕਹਿਣਾ ਲਾ ਲਓ, ਕੀ ਆਊਗਾ? ਟੌਪ 50 ਖਬਰਾਂ। ਹਰ ਜ਼ਿਲ੍ਹੇ ਦੇ ਵਿੱਚ ਇੱਥੇ ਗੋਲੀ ਚੱਲ ਗਈ ਜੀ, ਇਹਦੇ ਗਿੱਟੇ 'ਚ ਮਾਰੀ ਜੀ, ਇਹਦੇ ਪੱਟ 'ਚ ਮਾਰੀ ਜੀ, ਇਹਦੇ ਆਹ ਹੋ ਗਿਆ, ਇਹਦੀ ਵੀਡੀਓ ਬਣ ਗਈ ਜੀ, ਇਹਦੇ ਮੋਟਰਸਾਈਕਲ ਭੱਜੇ ਜਾ ਰਹੇ ਆ, ਇਹਦੇ ਲੁੱਟ ਹੋ ਗਈ ਜੀ। ਹੋਰ ਪੰਜਾਬ 'ਚ ਕੁਝ ਹੋ ਰਿਹਾ ਏ? ਇਹ ਇੰਨੀ ਦਰਦਨਾਕ ਸਥਿਤੀ ਹਰ ਜ਼ਿਲ੍ਹੇ ਦੀ, ਤੇ ਉਦੋਂ ਬਾਅਦ ਆਹ ਨਵਾਂ ਕੰਮ ਜਿਹੜਾ ਪੁਲਿਸ ਨੇ ਫੜ ਲਿਆ।
ਕਦੇ ਯੋਗੀ ਸਾਹਿਬ ਵਾਂਗੂ ਜਿਹੜਾ ਇੱਕ ਦਾ ਟੌਪ ਦਾ ਬੰਦਾ, ਟੌਪ ਦਾ ਜਿਹਦੇ ਸਿਰ ਤੇ 100 ਕਤਲ ਹੋਣ ਜਾਂ ਉਹਦੀਆਂ ਡਕੈਤੀਆਂ ਹੋਣ, ਉਸ ਬੰਦੇ ਦਾ ਇੱਕ ਦਾ ਸਾਲ 'ਚ ਇੱਕ ਐਨਕਾਊਂਟਰ ਕਰੋ ਤੇ ਪਤਾ ਲੱਗ ਜੇ। ਤੇ ਜਿਹੜਾ ਅਰਬਾਂ ਖਰਬਾਂ ਦਾ ਜਿਹੜਾ ਨਸ਼ਾ ਵੇਚਦਾ ਉਹਦਾ ਘਰ ਤੋੜੋ ਤਾਂ ਪਤਾ ਲੱਗੇ। ਆਹ ਪਤਾ ਨਹੀਂ ਕਿਹਨਾਂ ਦੇ ਚਿੰਦੀ ਚੋਰਾਂ ਦੇ ਇੱਕ ਐਸਐਸਪੀ ਦੇਖ ਕੇ ਦੂਜਾ ਵੀ ਮੈਂ ਨਾ ਪਿੱਛੇ ਰਹਿ ਜਾ, ਜੇ ਬਠਿੰਡੇ 'ਚ ਕਰ ਲਿਆ ਤਾਂ ਫਰੀਦਕੋਟ ਵਾਲਾ ਤੋੜੀ ਜਾਂਦਾ, ਫਰੀਦਕੋਟ ਦਾ ਬਰਨਾਲੇ ਵਾਲਾ ਤੋੜੀ ਜਾਂਦਾ। ਮਤਲਬ ਮੇਰਾ ਕਹਿਣ ਦਾ ਇਹ ਗਾਂਜੇ ਵਾਲੇ, ਪੁੜੀਆਂ ਵਾਲੇ, ਇਹਨਾਂ ਨਾਲ ਕਰੇ ਤੇ ਕੁਝ ਨਹੀਂ ਬਣਨਾ। ਇਸ ਕਰਕੇ ਜਿੱਥੋਂ ਵੱਡੀ ਆਖਰ ਇਹਨਾਂ ਕੋਲੋਂ ਨਸ਼ਾ ਕਿੱਥੋਂ ਪਹੁੰਚ ਰਿਹਾ, ਮੈਨੂੰ ਐਦੋਂ ਗੱਲ ਅੱਗੇ ਤੁਰਦੀ ਹੋਈ ਨਹੀਂਗੀ ਕਿ ਜਿਹੜਾ ਇਹ ਪੁੜੀਆਂ ਵਾਲੇ ਨੇ ਜਿਨ੍ਹਾਂ ਕੋਲੇ ਗ੍ਰਾਮਾਂ 'ਚ ਹੁੰਦਾ ਏ, ਮੈਂ ਕਹਿੰਦਾ ਬਹੁਤ ਚੰਗੀ ਗੱਲ ਆ, ਇਹਨਾਂ ਨੂੰ ਕਾਨੂੰਨ ਦੇ ਦਾਇਰੇ 'ਚ ਬਖਸ਼ਣਾ ਨਹੀਂ, ਪਰ ਇਹਨਾਂ ਤੋਂ ਅੱਗੇ ਕਿੱਥੋਂ ਆਉਂਦਾ, ਉੱਥੇ ਕਿਉਂ ਨਹੀਂ ਪਹੁੰਚ ਰਹੇ? 3 ਸਾਲ ਹੋ ਗਏ। ਤੁਸੀਂ ਆ ਜਿਹੜੇ ਜਿਵੇਂ ਕਹਿੰਦੇ ਚਿੰਦੀ ਚੋਰ, ਜੇਬ ਚੋਰਾਂ ਵਾਲੇ ਹੁੰਦੇ ਆ, ਪਾਕਟ ਕਰਨ ਵਾਲੇ, ਉਹਨਾਂ ਨੂੰ ਜਿਹੜੇ ਵੱਡੇ ਜਿਹੜੀ ਸਪਲਾਈ ਦਿੰਦੇ ਆ ਕੁਇੰਟਲਾਂ 'ਚ, ਟਨਾਂ 'ਚ, ਉਹ ਕਿੱਥੇ ਆ? ਉਹਨਾਂ ਦੇ ਘਰ ਅੱਜ ਤੱਕ ਕਿਉਂ ਨਹੀਂ ਢਏ? ਇਸ ਕਰਕੇ ਇਹ ਡਰਾਮਾ ਏ। ਉਹ ਨਵਾਂ ਕੰਮ ਇੱਕ ਕਰ ਲਿਆ, ਉਹ ਐਨਕਾਂ ਨਹੀਂ ਲਾਈ ਬੈਠਾ ਸੀ, ਕਾਲੀਆਂ ਐਨਕਾਂ ਹੀ ਲਾ ਲੀਆਂ। ਮੈਂ ਤਾਂ ਇਸ ਗੱਲ ਤੇ ਹੈਰਾਨ ਆ, ਆਹ ਬਜਟ ਆ ਰਿਹਾ, ਬਜਟ ਕਦੇ ਸੁਣਿਆ ਜਿਹੜਾ ਇੱਕ ਦਿਨ ਪਹਿਲਾਂ ਫਰਾਈਡੇ ਆ, ਉਦਣ ਉੱਠ ਜੂਗਾ, ਕੁੱਲ ਰਹਿ ਗਏ ਦਿਨ 5। 5 ਦਿਨਾਂ 'ਚ ਕੋਈ ਮੁਲਾਜ਼ਮਾਂ ਆਹ ਹਾਲ ਹੋ ਗਈ, ਜਿੰਨਾ ਵੀ ਕਰਜ਼ਾ ਲੈ ਜਿੰਨੀ ਇੱਕ ਸੂਬੇ ਨੂੰ ਕਰਜ਼ਾ ਲੈਣ ਦੀ ਪਰਮਿਸ਼ਨ ਆ, ਉਹ ਕਰਜ਼ਾ ਲੈਣ ਦੀ ਲਿਮਟ ਵੀ ਪਾਰ ਕਰ ਗਏ। ਨਾ ਤਨਖਾਹਾਂ ਦੇਣ ਨੂੰ ਪੈਸਾ ਹੈ, ਨਾ ਪੈਨਸ਼ਨ ਦੇਣ ਨੂੰ ਪੈਸਾ, ਡਿਵੈਲਪਮੈਂਟ ਕੋਈ ਸੜਕ ਕੋਈ ਪੁਲ ਤਾਂ ਭੁੱਲ ਹੀ ਜਾਓ। ਇਸ ਕਰਕੇ ਹਾਲਾਤ ਬੜੇ ਮਾੜੇ ਆ। ਤੁਸੀਂ ਅੱਗੇ ਬਜਟ 'ਚ ਦੇਖਿਓ, ਹਜ਼ਾਰ ਹਜ਼ਾਰ ਰੁਪਈਆ ਜਿਹੜੀ ਗੱਲ ਕਰਦੇ, ਇਹਨਾਂ ਕੋਲ ਤਾਂ ਟੋਟਲੀ ਜਿਹੜਾ ਪੈਸਾ ਡਿਵੈਲਪਮੈਂਟ ਲਈ ਹੈ ਨਹੀਂ, 1000 ਰੁਪਈਆ ਕਿੱਥੋਂ ਦੇ ਦੇਣਗੇ ਕਿਸੇ ਮਾਂ ਧੀ ਨੂੰ? ਉਹ ਸਭ ਫਰਾਡ ਆ। ਹੁਣ ਉਹਨੇ ਇਸੇ ਕਰਕੇ ਐਨਕਾਂ ਹੀ ਲਾ ਲੀਆਂ ਵੀ ਬੇਸ਼ਰਮ ਜਿਹੜੀ ਐਨਕਾਂ ਏ, ਉਹ ਅੱਖਾਂ ਜਿਹੜੀਆਂ ਉਹ ਇੰਨੀਆਂ ਬੇਸ਼ਰਮੀ ਨਾਲ ਝੁਕ ਗਈਆਂ, ਕਿਸੇ ਨਾਲ ਅੱਖ ਅੱਖ ਮਿਲਾ ਨਹੀਂ ਸਕਦਾ, ਤੇ ਉਹ ਐਨਕਾਂ ਲਾ ਕੇ ਕੰਮ ਸਾਰ ਰਿਹਾ ਵੀ ਮੇਰੀ ਨਿਗਾਹ ਕਿਸੇ ਨਾਲ ਅੱਖ ਮਿਲੇ ਹੀ ਨਾ। ਦੂਜਾ ਇਹ ਵੀ ਪਤਾ ਲੱਗ ਰਿਹਾ ਵੀ ਥੱਲੇ ਦੂਜਾ ਕੰਮ ਵੀ ਹੋਇਆ ਹੋਇਆ। ਇੱਕ ਤੁਸੀਂ ਆਹੀ ਅੰਮ੍ਰਿਤਸਰ ਸਾਹਿਬ 'ਚ ਵੂਮਨਸ ਡੇ ਤੇ ਪਵਿੱਤਰ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਕੇ ਵੂਮਨ ਡੇਜ਼ ਤੇ ਇਹ ਕਿਹਾ ਵੀ ਮੇਰੀ ਵਾਈਫ ਆ ਜਿਹੜੀ ਘਰ ਵਾਲੀ ਆ ਮੇਰੀ, ਚੀਫ ਮਿਨਿਸਟਰ ਕਹਿ ਰਿਹਾ ਵੀ ਜਿਹੜੀ ਮੇਰੀ ਵਾਈਫ ਆ ਉਹ ਮੈਨੂੰ ਘਰੇ ਜਾਂਦਿਆਂ ਨੂੰ ਕਹਿੰਦੀ ਆ ਵੀ ਤੁਹਾਨੂੰ ਤਾਂ ਅਕਲ ਨਹੀਂ। ਜਿਹਦੀ ਘਰ ਵਾਲੀ ਇਹ ਕਵੇ ਵੀ ਤੈਨੂੰ ਅਕਲ ਨਹੀਂ, ਉਹਦੇ ਬਾਕੀ ਉਹਦੀ ਇੱਜ਼ਤ ਕੀ ਰਹਿ ਗਈ? ਜਿਹਨੇ ਇਹ ਕਹਿਤਾ ਮੇਰੀ ਘਰ ਵਾਲੀ ਕਹਿੰਦੀ ਆ ਵੀ ਤੂੰ ਤੌਲੀਏ ਕਿੱਥੇ ਸਿੱਟਦਾ, ਕੱਪੜੇ ਕਿੱਥੇ ਸਿੱਟਦਾ, ਜਿਹਨੂੰ ਇਹ ਵਾਈਫ ਉਹ ਕਹਿ ਰਹੇ ਆ ਸਟੇਜ ਤੇ ਕਿਹਾ ਤੁਹਾਡੇ ਚੈਨਲਾਂ ਤੇ ਵੀ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਆ ਮਾਨ ਸਾਹਿਬ, ਸੀਐਮ ਸਾਹਿਬ ਤੁਹਾਨੂੰ ਅਕਲ ਨਹੀਂ। ਜਿਹਦੀ ਘਰ ਵਾਲੀ ਨੇ ਇਹ ਕਹਿਤਾ ਵੀ ਇਹਨੂੰ ਅਕਲ ਨਹੀਂ, ਤੇ ਫਿਰ ਗੱਲ ਹੁਣ ਕਹਿ ਗਈ ਰਹਿ ਗਈ ਕੋਈ ਕਹਿਣ ਵਾਲੀ? ਇਸ ਕਰਕੇ ਦੁਨੀਆ ਨੂੰ ਪਤਾ ਲੱਗ ਗਿਆ ਜਿਹੜੀ ਵਾਈਫ ਆ ਉਹਦੀ ਉਹ ਸੱਚ ਬੋਲਦੀ ਆ, ਧਰਮ ਪਤਨੀ ਤਾਂ ਸੱਚ ਬੋਲੂਗੀ ਨਾ। ਤੇ ਉਹ ਗੱਲ ਖਾਧੀ ਪੀਤੀ ਚ ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਆ ਕੇ ਲੋਕਾਂ ਗੱਲ
ਸੁਨੀਲ ਜਾਖੜ ਨੂੰ ਦੁਬਾਰਾ ਪ੍ਰਧਾਨ ਬਣਾਉਣ ਦੀ ਚਰਚਾ ਵਾ ਚੱਲ ਰਹੀ ਹੈ, ਕਿਵੇਂ ਦੇਖਦੇ?
ਪ੍ਰਧਾਨ ਹੈਗੇ ਆ ਜੀ ਉਹ,
ਕਾਂਗਰਸ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ।
ਚਲੋ ਆਪਾਂ ਕੀ ਲੈਣਾ, ਕਾਂਗਰਸ ਦਾ ਇਹੀ ਕੰਮ ਚੱਲਣਾ ਏ।
ਬਘੇਲ ਦੇ ਵਿੱਚ ਜਿਹੜੇ ਭੂਪੇਸ਼ ਬਘੇਲ ਦੀ, ਉਹਨਾਂ ਦੀ ਈਡੀ ਦੀ ਰੇਡ ਵੀ।
ਤੁਸੀਂ ਬੀਜੇਪੀ ਦੀ ਤਿਆਰੀ ਕਰੋ, ਬੀਜੇਪੀ 27 ਚ ਆ ਰਹੀ ਆ।
ਜੀ।
ਇੱਕ ਗੱਲ ਸੁਣ ਲਓ, ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਨ੍ਹਾਂ ਨੇ ਡਬਲ ਇੰਜਣ ਦੀ ਸਰਕਾਰ 27 ਚ ਸਾਰਾ ਕੁਝ, ਕਿਸਾਨਾਂ ਦੇ ਕਰਜ਼ੇ ਵੀ ਮਾਫ ਕਰਾਂਗੇ, ਕਿਸਾਨਾਂ ਨੂੰ ਹੋਰ ਸਭ ਕੁਝ ਵੀ ਕਰਾਂਗੇ। ਜੇ 1 ਲੱਖ ਕਰੋੜ ਰੁਪਈਆ ਬਿਹਾਰ 'ਚ ਮਿਲ ਸਕਦਾ, ਕਰਨਾਟਕਾ 'ਚ ਮਿਲ ਸਕਦਾ ਜਾਂ ਹੋਰ ਕਿਤੇ ਮਿਲ ਸਕਦਾ, ਤੇ ਸਾਡੀ ਕਿਉਂ ਨਹੀਂ ਮਿਲ ਸਕਦਾ? ਇਸ ਕਰਕੇ ਬੀਜੇਪੀ, ਕੋਈ ਵੀ ਬੀਜੇਪੀ ਕਸਰ ਨਹੀਂ ਰਹੂਗੀ, ਕਮੀ ਨਹੀਂ ਰਹੂਗੀ। 27 ਦੇ ਵਿੱਚ ਡਬਲ ਇੰਜਨ ਦੀ ਸਰਕਾਰ ਆ ਜਿਹੜੀ ਉਰੇ ਆਏਗੀ ਤੇ ਸਾਡਾ ਸੂਬਾ ਵੀ ਯੂਪੀ ਵਾਂਗੂ, ਰਾਜਸਥਾਨ ਵਾਂਗੂ, ਹਰਿਆਣੇ ਵਾਂਗੂ, ਉੜੀਸਾ ਵਾਂਗੂ, ਮੱਧਿਆ ਪ੍ਰਦੇਸ਼ ਵਾਂਗੂ, ਮਹਾਰਾਸ਼ਟਰ ਵਾਂਗੂ ਸਾਡਾ ਸੂਬਾ ਵੀ ਉਹ ਦਿਨ ਦੁਬਾਰਾ ਆਉਣਗੇ ਵੀ ਰੰਗਲਾ ਪੰਜਾਬ ਬਣੇਗਾ। ਅੰਦਾਜ਼ਾ ਲਾਓ ਤੁਸੀਂ, ਇੱਕ ਮਹਾਰਾਸ਼ਟਰ ਆਏ, ਮਹਾਰਾਸ਼ਟਰ ਕੱਲਾ ਮੁੰਬਈ ਸ਼ਹਿਰ ਆ ਜਿਹੜਾ, ਕੱਲਾ ਮੁੰਬਈ ਸ਼ਹਿਰ 64,000 ਕਰੋੜ ਰੁਪਈਆ ਕੱਲੇ ਸ਼ਹਿਰ ਦਾ ਬਜਟ ਆ। ਇੱਥੇ 4000 ਕਰੋੜ ਰੁਪਈਆ, 4000 ਕਰੋੜ, 4000 ਕਰੋੜ ਸਾਰੇ ਪੰਜਾਬ ਸਰਕਾਰ ਦਾ ਬਜਟ ਆ। ਇਹ ਤੁਸੀਂ ਅੰਦਾਜ਼ਾ ਲਾ ਲਓ ਵੀ 4000 ਕਰੋੜ ਚੋਂ ਸਾਰੇ ਮਹਿਕਮਿਆਂ ਨੂੰ ਜੇ ਵੰਡ ਲਈਏ ਨਾ ਤੇ 2-200 ਕਰੋੜ ਰੁਪਈਆ ਆਉਂਦਾ। ਤੇ ਅੰਦਾਜ਼ਾ ਲਾ ਲਓ ਉਹਦੇ ਨਾਲ ਕਿਹੜਾ ਸਕੂਲ ਬਣ ਜੂ, ਕਿਹੜੀ ਲੈਬ ਬਣ ਜੂ, ਕਿਹੜਾ ਪੁਲ ਬਣ ਜੂ, ਕਿਹੜਾ ਕੁਛ ਹੋ ਜੂ। ਇਸ ਕਰਕੇ ਇਹ ਤਾਂ ਕੰਮ ਛੁੱਟੀ ਹੋ ਗਈ ਆ। ਤੇ ਬਾਕੀ ਗੱਲ ਤੁਹਾਨੂੰ ਮੈਂ ਧਰਮ ਪਤਨੀ ਗੁਰਪ੍ਰੀਤ ਜੀ ਨੇ ਜਿਹੜਾ ਬਿਆਨ ਦਿੱਤਾ ਉਹ ਤੁਸੀਂ ਸਮਝ ਲਓ। ਹੁਣ ਜੇ ਇਦੋਂ ਬਾਅਦ ਵੀ ਨਾ ਸਮਝੇ ਕੋਈ ਤੇ ਫਿਰ ਉਹ ਨਾ ਸਮਝੇ।
ਸਰ, ਕੇਂਦਰ ਸਰਕਾਰ ਤੋਂ ਸੰਸਥਾ ਕਾਫੀ ਦੇਰ ਤੋਂ ਅਪੀਲ ਕਰਦੀ ਵੀ ਐਸਜੀਪੀਸੀ ਇਲੈਕਸ਼ਨ ਕਰਵਾਇਆ ਜਾਏ, ਕਾਫੀ ਵਿਰੋਧ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਉਹ ਐਸਜੀਪੀਸੀ ਤਾਂ ਅਲੱਗ ਇੱਕ ਬੋਰਡ ਆ, ਉਹਦੇ ਚੇਅਰਮੈਨ ਨੇ, ਉਹਨਾਂ ਨੇ ਫੈਸਲਾ ਕਰਨਾ ਹੈ।
ਬਿੱਟੂ ਜੀ, ਲਾਸਟ ਸਵਾਲ ਹੈ ਕਿ ਕਿਵੇਂ ਵੇਖਦੇ ਹੋ ਕਿ ਸਿੰਘ ਸਾਹਿਬ ਜੀ ਨੂੰ ਇਦਾਂ ਲਾਹੁਣਾ ਕਿੰਨਾ ਕੁ ਜਾਇਜ਼ ਆ, ਕਿਉਂਕਿ ਕੌਮ ਦੇ ਜਥੇਦਾਰ ਨੇ, ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਲਾਹ ਦੇਣਾ, ਆਪਣੀ ਡਿਊਟੀ ਤੋਂ ਸੇਵਾ ਮੁਕਤ ਕਰ ਦੇਣਾ?
ਦੇਖੋ ਜੀ, ਮੈਂ ਇਸ 'ਚ ਕੁਝ ਨਹੀਂ ਕਹਿ ਸਕਦਾ। ਇਹ ਜਿਹੜੇ ਲਾਉਂਦੇ ਆ ਉਹੀ ਲਾਹੁੰਦੇ ਆ, ਉਹੀ ਲਾਹ ਕੇ ਫੇਰ ਲਾਉਂਦੇ ਆ। ਉਹ ਤਾਂ ਉਹਨਾਂ ਨੂੰ ਪਤਾ ਵੀ ਕੀ ਉਹਨਾਂ ਦੇ ਅਧਿਕਾਰ ਨੇ। ਮੈਨੂੰ ਐਡਾ ਡੂੰਘਾਈ 'ਚ ਇਸ ਗੱਲ ਦਾ ਪਤਾ ਨਹੀਂਗਾ, ਪਰ ਲਾਉਣ ਵਾਲੇ ਵੀ ਉਹੀ ਨੇ, ਲਾਹੁਣ ਵਾਲੇ ਵੀ ਉਹੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ।
ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.